ਪੋਥੀ ਜਾਂ ਉਹ ਪੁਸਤਕ ਬਣ ਕੇ ਆਈ ਅੰਮ੍ਰਿਤ ਬਾਣੀ, ਤੇ ਉਦਣ ਹੀ ਉਹਦਾ ਵਿਵਾਦ ਖੜਾ ਹੋ ਗਿਆ ਵੀ ਇਹ ਪੋਥੀ ਤਾਂ ਨਕਲ ਮਾਰੀ ਹੋਈ ਹੈ।
ਹੂੰ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਸ਼ਲੋਕ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਉਹਨਾਂ ਨੂੰ ਨਾਲ ਲੈ ਕੇ ਕੁਝ ਕਵਿਤਾਵਾਂ, ਕੁਝ ਗੀਤ, ਕੁਝ ਧਾਰਨਾਵਾਂ ਨਾਲ ਹੋਰ ਜੋੜ ਕੇ, 80% ਕੂੜ ਕਬਾੜ ਨਾਲ ਜੋੜ ਕੇ ਇੱਕ ਪੋਥੀ ਦੀ ਰਚਨਾ ਕਰਤੀ।
ਜੀ। ਹੂੰ। ਹੂੰ।
ਤੇ ਸਡਨਲੀ ਇੱਕ ਦਿਨ ਕਹਿਤਾ ਵੀ ਹੁਣ ਅਸੀਂ ਰਵਿਦਾਸੀਆ ਧਰਮ ਬਣਾ ਲਿਆ, ਹੁਣ ਸਾਡਾ ਜਿਹੜਾ ਧਰਮ ਹੈ ਸਾਡਾ ਇੱਕ ਅੱਡ ਇਹਦਾ ਗ੍ਰੰਥ ਹੋਊਗਾ। ਇਸ ਗ੍ਰੰਥ ਦਾ ਜਿਹੜੀ ਮੁਖੀ ਹੈਗੀ, ਜਿੱਥੇ ਮੱਥਾ ਤੁਸੀਂ ਟੇਕਣਾ ਹੈਗਾ, ਉਹ amritsar ਵਾਲੇ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਮੂਹਰੇ ਟੇਕਦੇ।
ਹੂੰ।
ਆਪਾਂ ਕੀ ਕਰਦੇ ਆ, ਉਹਦੇ ਬਰੋਬਰ ਇੱਕ ਗ੍ਰੰਥ ਰੱਖਦੇ ਆ, ਗ੍ਰੰਥ ਦਾ ਨਾਮ ਹੈ ਅੰਮ੍ਰਿਤ ਬਾਣੀ।
ਹੂੰ।
1855 ਚ ਇੱਕ ਬਾਬਾ ਸੀਗਾ ਹੀਰਾ ਦਾਸ,
ਹੂੰ। ਜੀ।
ਉਹ ਆਪਦੇ ਡੇਰੇ ਦੇ ਵਿੱਚ ਉਹਨੇ ਆਪਦੀਆਂ ਧਾਰਨਾਵਾਂ ਤੇ ਕਵਿਤਾਵਾਂ ਲਿਖੀਆਂ ਸੀ ਬਾਬਾ ਰਵਿਦਾਸ ਜੀ ਦੀ ਉਸਤਤ ਦੇ ਵਿੱਚ। ਰਵਿਦਾਸ ਦੀਪ ਗ੍ਰੰਥ ਉਹਨਾਂ ਨੇ 1908 ਦੇ ਵਿੱਚ ਲਿਖਿਆ, ਹੱਥ ਲਿਖਤ।
ਹੂੰ।
ਉਦੋਂ ਬਾਅਦ 1912 ਦੇ ਵਿੱਚ ਉਹਨਾਂ ਨੇ 500 ਕਾਪੀ ਛਪਾ ਕੇ ਰਵਿਦਾਸ ਦੀਪ ਗ੍ਰੰਥ ਦੀ ਇੱਧਰ ਉੱਧਰ ਪੰਜਾਬੀ ਦੇ ਵਿੱਚ ਆਪਦੇ ਭਗਤਾਂ ਵੀਰਾਂ ਭਰਾਵਾਂ ਨੂੰ ਪੜ੍ਹਨ ਲਈ ਭੇਜੀ।
ਹੂੰ।
ਅੰਮ੍ਰਿਤ ਬਾਣੀ ਲਿਖਣ ਦੀ ਗੱਲ ਆਈ ਜਾਂ ਅੰਮ੍ਰਿਤ ਬਾਣੀ ਬਣਾਉਣ ਦੀ ਗੱਲ ਆਈ, ਕੁਛ ਸੱਚੀ ਬਾਣੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਮੁਖੋਂ ਜਿਹੜੀ ਆਈ ਹੋਈ ਸੀ, ਹੱਥੋਂ ਜਿਹੜੀ ਰਚੀ ਗਈ ਸੀਗੀ, ਦਿਮਾਗ ਨਾਲ ਜਿਹੜੀ ਰਚੀ ਗਈ ਸੀ, ਉਹਨੂੰ ਲੈ ਲਿਆ।
ਹਾਂ। ਉਹ ਹਾਂ।
ਬਾਕੀ ਰਵਿਦਾਸ ਦੀਪ ਗ੍ਰੰਥ ਦੇ ਵਿੱਚੋਂ ਲੈ ਕੇ ਸਾਰਾ ਸਮਾਨ ਸੱਲਾ, ਤੇ ਜਿੱਥੇ ਹਰੀਦਾਸ ਨੇ ਜਾਂ ਉਸ ਵੀਰ ਸਾਧੂ ਨੇ, ਹਰੀਦਾਸ ਨੇ ਆਪਦਾ ਨਾਂ ਹਰੀਦਾਸ ਲਿਖਿਆ ਸੀ, ਉੱਥੇ ਹਰੀਦਾਸ ਕੱਟ ਕੇ ਰਵਿਦਾਸ ਲਿਖਤਾ।
ਰਵਿਦਾਸ।
ਗ੍ਰੰਥ 2010 ਦੇ ਵਿੱਚ ਸਡਨਲੀ ਪ੍ਰਗਟ ਹੁੰਦਾ।
ਹੂੰ।
ਉਸ ਗ੍ਰੰਥ ਦੇ ਕਿਸੇ ਨਾਲ ਟਕਰਾਅ ਵੀ ਨਹੀਂ ਹੁੰਦਾ।
ਹੂੰ।
ਜਿਨ੍ਹਾਂ ਨਾਲ ਟਕਰਾਅ ਹੁੰਦਾ ਉਹ ਉਹੀ ਲੋਕ ਹੁੰਦੇ ਨੇ ਜਿਹੜੇ ਉਹਦੇ ਨਾਲ ਜੁੜੇ ਹੋਏ ਹੁੰਦੇ ਨੇ, ਯਾਨੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲੇ ਵੀਰ, ਉਹਨਾਂ ਨਾਲ ਹੀ ਟਕਰਾਅ ਹੋਇਆ ਨਾ।
ਹੂੰ। ਜੀ। ਹਾਂ।
ਗੀਤਾ ਵਾਲਿਆਂ ਨਾਲ ਤਾਂ ਨਹੀਂ ਟਕਰਾਅ ਹੋਇਆ, ਰਮਾਇਣ ਵਾਲਿਆਂ ਨਾਲ ਵੀ ਨਹੀਂ ਟਕਰਾਅ ਹੋਇਆ, ਮੰਨੂ ਸਿਮ੍ਰਿਤੀ ਵਾਲਿਆਂ ਨਾਲ ਵੀ ਨਹੀਂ ਟਕਰਾਅ ਹੋਇਆ।
ਨਹੀਂ।
ਇਹਦਾ ਮਤਲਬ ਉਹਨਾਂ ਨਾਲ ਤਾਂ ਸਾਂਠਗਾਂਠ ਕਿਤੇ ਹੋਊਗੀ ਵੀ।
ਹੂੰ। ਹੂੰ।
ਤੇ ਜਦੋਂ ਹੀ ਉਹ ਪੋਥੀ ਜਾਂ ਉਹ ਪੁਸਤਕ ਬਣ ਕੇ ਆਈ ਅੰਮ੍ਰਿਤ ਬਾਣੀ, ਤੇ ਉਦਣ ਹੀ ਉਹਦਾ ਵਿਵਾਦ ਖੜਾ ਹੋ ਗਿਆ ਵੀ ਇਹ ਪੋਥੀ ਤਾਂ ਨਕਲ ਮਾਰੀ ਹੋਈ ਹੈ, ਇਹ ਪੁਸਤਕ ਤਾਂ ਨਕਲ ਮਾਰੀ ਹੋਈ ਹੈ, ਤੇ ਇਹ ਤਾਂ ਕਾਪੀਰਾਈਟ ਦੇ ਉਹਦੇ ਅੰਡਰ ਜਾਊਗੀ, ਇਹ ਤੇ ਤਾਂ ਕੇਸ ਹੋਣਗੇ।
ਹੂੰ। ਹੂੰ। ਹੂੰ।
ਹੋਇਆ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਸ਼ਲੋਕ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਉਹਨਾਂ ਨੂੰ ਨਾਲ ਲੈ ਕੇ ਕੁਝ ਕਵਿਤਾਵਾਂ, ਕੁਝ ਗੀਤ, ਕੁਝ ਧਾਰਨਾਵਾਂ ਨਾਲ ਹੋਰ ਜੋੜ ਕੇ 80% ਕੂੜ ਕਬਾੜ ਨਾਲ ਜੋੜ ਕੇ ਇੱਕ ਪੋਥੀ ਦੀ ਰਚਨਾ ਕਰਤੀ ਤੇ ਸਡਨਲੀ ਇੱਕ ਦਿਨ ਕਹਿਤਾ ਵੀ ਹੁਣ ਅਸੀਂ ਰਵਿਦਾਸੀਆ ਧਰਮ ਬਣਾ ਲਿਆ, ਹੁਣ ਸਾਡਾ ਜਿਹੜਾ ਧਰਮ ਹੈ ਸਾਡਾ ਇੱਕ ਅੱਡ ਇਹਦਾ ਗ੍ਰੰਥ ਹੋਊਗਾ।
ਜੀ। ਹੂੰ। ਹੂੰ।
ਇਸ ਗ੍ਰੰਥ ਦਾ ਜਿਹੜੀ ਮੁਖੀ ਹੈਗੀ, ਜਿੱਥੇ ਮੱਥਾ ਤੁਸੀਂ ਟੇਕਣਾ ਹੈਗਾ, ਉਹ amritsar ਵਾਲੇ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਮੂਹਰੇ ਟੇਕਦੇ, ਆਪਾਂ ਕੀ ਕਰਦੇ ਆ, ਉਹਦੇ ਬਰੋਬਰ ਇੱਕ ਗ੍ਰੰਥ ਰੱਖਦੇ ਆ, ਗ੍ਰੰਥ ਦਾ ਨਾਮ ਹੈ ਅੰਮ੍ਰਿਤ ਬਾਣੀ।
ਹੂੰ। ਹੂੰ। ਹੂੰ।
ਉਹ ਅਸਲ 'ਚ ਗ੍ਰੰਥ ਨਹੀਂ ਹੈ, ਉਹ ਪੁਸਤਕ ਹੈ, ਪੋਥੀ ਹੈ, ਪੜ੍ਹਨ ਲਈ ਇੱਕ ਜਿਵੇਂ ਆਪਾਂ ਕਹਿ ਦਈਏ ਵੀ ਬੁੱਕ ਹੈ।
ਹੂੰ। ਹੂੰ।
ਉਸ ਬੁੱਕ ਨੂੰ ਪੜ੍ਹ ਲੈਣਾ ਚਾਹੀਦਾ, ਉਸ ਬੁੱਕ ਦੇ ਉੱਤੇ ਖੋਜ ਹੋਣੀ ਚਾਹੀਦੀ ਹੈ, ਉਸ ਬੁੱਕ ਦੇ ਉੱਤੇ PhDਆਂ ਵੀ ਹੋਣੀਆਂ ਚਾਹੀਦੀਆਂ, ਉਹ ਅਸਲੀ ਹੈ ਕਿ ਨਕਲੀ ਹੈ, ਉਹਦੇ ਵਿੱਚ ਰਵਿਦਾਸ ਜੀ ਦੀ ਬਾਣੀ ਹੈਗੀ ਹੈ ਕਿ ਤਾਂ ਕਿੰਨੇ ਪਰਸੈਂਟ ਹੈ, ਜੇ ਨਹੀਂ ਹੈਗੀ ਤਾਂ ਕਿੰਨੇ ਪਰਸੈਂਟ ਨਹੀਂ ਹੈਗੀ, ਉਹ ਠੱਗੀ ਠੋਰੀ ਹੈ ਕਿ ਝੂਠ ਦਾ ਮਸਾਲਾ, ਇਹ ਸਾਰੀ ਗੱਲ ਦਾ ਖੋਜ ਪੜਤਾਲ ਹੋਣੀ ਚਾਹੀਦੀ ਹੈ।
ਹੂੰ। ਹੂੰ। ਹੂੰ।
ਯੂਨੀਵਰਸਿਟੀਆਂ ਨੂੰ ਲੱਗਣਾ ਚਾਹੀਦਾ ਇਸ ਕੰਮ ਦੇ ਉੱਤੇ ਵੀ ਅੰਮ੍ਰਿਤ ਬਾਣੀ ਕੀ ਸੱਚਮੁੱਚ ਅੰਮ੍ਰਿਤ ਦੀ ਬਾਣੀ ਹੈ।
ਹੂੰ। ਖੋਜ ਹੋਣੀ ਚਾਹੀਦੀ ਹੈ।
ਹਾਂ, ਤੇ ਉੱਥੋਂ ਪਤਾ ਲੱਗੂ ਵੀ ਨਹੀਂ ਬਾਈ ਜੀ ਅੰਮ੍ਰਿਤ ਦੀ ਬਾਣੀ ਤਾਂ ਹੈ ਹੀ ਨਹੀਂ, ਇਹਦੇ 'ਚ ਤਾਂ 80% ਰਲਾ ਹੈਗਾ, 80% ਤਾਂ ਇਹਦੇ 'ਚ ਕੂੜ ਕਬਾੜ ਆ। ਕਿਸੇ ਹੋਰ 1855 'ਚ ਇੱਕ ਬਾਬਾ ਸੀਗਾ ਹੀਰਾ ਦਾਸ
ਹੂੰ। ਜੀ।
ਉਹ ਆਪਦੇ ਡੇਰੇ ਦੇ ਵਿੱਚ ਉਹਨੇ ਆਪਦੀਆਂ ਧਾਰਨਾਵਾਂ ਤੇ ਕਵਿਤਾਵਾਂ ਲਿਖੀਆਂ ਸੀ ਬਾਬਾ ਰਵਿਦਾਸ ਜੀ ਦੀ ਉਸਤਤ ਦੇ ਵਿੱਚ।
ਹੂੰ।
ਉਹ ਉਸ ਵੇਲੇ ਓਨੇ ਛਾਪੇਖਾਨੇ ਨਹੀਂ ਹੁੰਦੇ ਸੀ, ਉਹਨਾਂ ਨੇ ਹੱਥ ਲਿਖਤ ਛਾਪੀ 1908 ਦੇ ਵਿੱਚ ਹੀਰਾ ਦਾਸ ਰਵਿਦਾਸ ਦੀਪ ਗ੍ਰੰਥ ਲਿਖਿਆ।
ਬਿਲਕੁਲ। ਹੂੰ।
ਰਵਿਦਾਸ, ਜੇ ਮੈਂ ਗਲਤ ਨਾ ਹੋਵਾਂ, ਰਵਿਦਾਸ ਦੀਪ ਗ੍ਰੰਥ ਉਹਨਾਂ ਨੇ 1908 ਦੇ ਵਿੱਚ ਲਿਖਿਆ ਹੱਥ ਲਿਖਤ।
ਹੂੰ।
ਉਦੋਂ ਬਾਅਦ 1912 ਦੇ ਵਿੱਚ ਉਹਨਾਂ ਨੇ 500 ਕਾਪੀ ਛਪਾ ਕੇ ਰਵਿਦਾਸ ਦੀਪ ਗ੍ਰੰਥ ਦੀ ਇੱਧਰ ਉੱਧਰ ਪੰਜਾਬੀ ਦੇ ਵਿੱਚ ਆਪਦੇ ਭਗਤਾਂ ਵੀਰਾਂ ਭਰਾਵਾਂ ਨੂੰ ਪੜ੍ਹਨ ਲਈ ਭੇਜੀ ਵੀ ਭਾਈ ਮੈਂ ਐਂ ਲਿਖਿਆ, ਤੁਸੀਂ ਇਹਨੂੰ ਪੜ੍ਹੋ, ਇਹਦੇ ਨਾਲ ਵਿਚਾਰ ਚਰਚਾ ਕਰੋ।
ਹੂੰ। ਹੂੰ। ਹੂੰ।
ਉਸ ਬਾਬੇ ਦੀ ਕੁਛ ਜਿਹੜੀਆਂ ਰਵਿਦਾਸ ਦੀਪ ਗ੍ਰੰਥ ਦੀਆਂ ਕੁਛ ਜਿਹੜੀਆਂ ਕਾਪੀਆਂ ਸੀਗੀਆਂ ਹਰਿਆਣੇ 'ਚ ਗਈਆਂ, ਹਰਿਆਣੇ ਦੇ ਵਿੱਚ ਕੁਛ ਵੀਰਾਂ ਨੇ ਉਸ ਦਾ ਹਿੰਦੀ ਦੇ ਵਿੱਚ ਤਰਜਮਾ ਕਰ ਲਿਆ।
ਹੂੰ। ਹੂੰ।
ਹੁਣ ਜਦੋਂ ਅੰਮ੍ਰਿਤ ਬਾਣੀ ਲਿਖਣ ਦੀ ਗੱਲ ਆਈ ਜਾਂ ਅੰਮ੍ਰਿਤ ਬਾਣੀ ਬਣਾਉਣ ਦੀ ਗੱਲ ਆਈ, ਕੁਛ ਸੱਚੀ ਬਾਣੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਮੁਖੋਂ ਜਿਹੜੀ ਆਈ ਹੋਈ ਸੀ, ਹੱਥੋਂ ਜਿਹੜੀ ਰਚੀ ਗਈ ਸੀਗੀ, ਦਿਮਾਗ ਨਾਲ ਜਿਹੜੀ ਰਚੀ ਗਈ ਸੀ, ਉਹਨੂੰ ਲੈ ਲਿਆ।
ਹਾਂ। ਉਹ ਹਾਂ।
ਬਾਕੀ ਰਵਿਦਾਸ ਦੀਪ ਗ੍ਰੰਥ ਦੇ ਵਿੱਚੋਂ ਲੈ ਕੇ ਸਾਰਾ ਸਮਾਨ ਸੱਲਾ ਤੇ ਜਿੱਥੇ ਹਰੀਦਾਸ ਨੇ ਜਾਂ ਉਸ ਵੀਰ ਸਾਧੂ ਨੇ, ਹਰੀਦਾਸ ਨੇ ਆਪਦਾ ਨਾਂ ਹਰੀਦਾਸ ਲਿਖਿਆ ਸੀ, ਉੱਥੇ ਹਰੀਦਾਸ ਕੱਟ ਕੇ ਰਵਿਦਾਸ ਲਿਖਤਾ, ਮਿਲਾਵਟ ਕਰਤੀ।
ਰਵਿਦਾਸ, ਮਿਲਾਵਟ ਹੋ ਗਈ ਮਤਲਬ।
ਉਹ ਮਿਲਾਵਟੀ ਸਮਾਨ ਨੂੰ ਅਸੀਂ ਮੱਥਾ ਟੇਕੀ ਜਾਂਦੇ ਹਾਂ।
ਹੂੰ। ਹੂੰ।
ਤੇ ਅਸੀਂ ਜਦੋਂ ਮੱਥਾ ਟੇਕੀ ਜਾਂਦੇ ਹਾਂ ਤੇ ਆਪਣੇ ਅਚੇਤ ਵੀਰ ਆ ਜਿਹੜੇ, ਉਹ ਮਨ ਦੇ ਵਿੱਚ ਇਹ ਸੋਚੀ ਬੈਠਾ ਵੀ ਇੰਨੀ ਸਾਰੀ ਬਾਣੀ
ਹੂੰ।
ਸਤਿਗੁਰੂ ਰਵਿਦਾਸ ਜੀ ਦੀ ਲਿਖੀ ਹੋਈ ਹੈ। ਉਹ ਨਹੀਂ ਵੀਰੋ, ਅੰਮ੍ਰਿਤ ਬਾਣੀ ਨਾਮ ਦੀ ਇਸ ਪੋਥੀ ਨੂੰ ਸਤਿਕਾਰ ਦਿਓ, ਅੰਮ੍ਰਿਤ ਬਾਣੀ ਨਾਮ ਦੀ ਇਸ ਪੋਥੀ ਨੂੰ ਵਿਚਾਰੋ, ਇਸ ਪੋਥੀ ਦੇ ਉੱਤੇ ਖੋਜ ਪੜਤਾਲ ਕਰੋ, ਇਹ ਧਾਰਮਿਕ ਸਾਡੀ ਧਾਰਮਿਕ ਪੁਸਤਕ ਹੈਗੀ ਹੈ ਕਿ ਨਹੀਂ ਹੈਗੀ, ਇਸ ਦਾ ਜਿਹੜਾ ਕਹਿ ਦਈਏ ਵੀ ਗੁਰੂ ਗ੍ਰੰਥ ਸਾਹਿਬ ਜਿੰਨਾ ਜਲਵਾ ਹੈਗਾ ਕਿ ਨਹੀਂ ਹੈਗਾ,
ਹੂੰ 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 ਹੂੰ
ਇਹ ਤੁਸੀਂ ਆਪਦਾ ਵਿਚਾਰ ਵਿਚੂਰ ਕਰ ਲਓ, ਆਪਦੇ ਸਿਆਣਿਆਂ ਦੀ ਕਮੇਟੀ ਬਣਾ ਕੇ, ਜੱਜਾਂ ਡੀਸੀਆਂ ਦੀ ਕਮੇਟੀ ਬਣਾ ਕੇ, ਹੋਰ ਇੰਟੈਲੈਕਚੁਅਲਸ ਨੂੰ ਸੱਦ ਕੇ ਤੇ ਇਹਦੇ ਤੇ ਤੁਹਾਨੂੰ ਖੋਜ ਪੜਤਾਲ ਕਰ ਲੈਣੀ ਚਾਹੀਦੀ ਹੈ।
ਹੂੰ ਬਿਲਕੁਲ ਬਿਲਕੁਲ।
ਇਹ ਮੈਂ ਇਹਦੇ 'ਚ ਕਹੂੰਗਾ।
ਹੂੰ ਬਿਲਕੁਲ, ਇਹ ਦੇਖਣਾ ਚਾਹੀਦਾ ਵੀ ਸਿਧਾਂਤਕ ਪੱਖ ਤੋਂ ਕੀ ਓਨੀ ਹੀ ਤਿੱਖੀ ਆ, ਓਨੀ ਉਹਨਾਂ ਨਾਲ ਮੈਚ ਕਰਦੀ ਹੈ ਜਾਂ ਨਹੀਂ।
ਹਾਂ ਬਿਲਕੁਲ ਬਿਲਕੁਲ, ਵੀ ਉਸ ਦਾ ਅੰਮ੍ਰਿਤ ਬਾਣੀ ਦਾ ਫਲਸਫਾ ਤੇ ਬਾਬੇ ਰਵਿਦਾਸ ਦੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਆ, ਉਹਨਾਂ ਦੋਨਾਂ ਚੀਜ਼ਾਂ ਦਾ ਫਲਸਫਾ ਕੀ ਮੈਚ ਕਰ ਰਿਹਾ, ਕੀ ਅੰਤਰਵਿਰੋਧੀ ਤਾਂ ਨਹੀਂ ਹੈਗਾ, ਕਿ ਬਾਅਦ ਦੇ ਵਿੱਚ ਪਤਾ ਲੱਗੇ ਵੀ ਇਹ ਤਾਂ ਮਨੂਵਾਦ ਦੀ ਪੂਰਕ ਬਣ ਗਈ, ਇਹ ਤਾਂ ਬ੍ਰਾਹਮਣਵਾਦ ਦੀ ਪੂਰਕ ਕਿਤਾਬ ਹੈ, ਤੇ ਬਾਅਦ ਵਿੱਚ ਮਨੂਵਾਦੀਆਂ ਨੇ 10 ਸਾਲਾਂ ਨੂੰ ਤੁਹਾਨੂੰ ਕਹਿ ਦੇਣਾ ਵੀ ਜਿਹੜੇ ਡੇਰਾ ਬੱਲਾਂ ਇਹ ਵੀ ਹਿੰਦੂ ਧਰਮ ਦਾ ਇੱਕ ਅੰਗ ਹੈ।
ਹੂੰ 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 ਹੂੰ
ਤੇ ਫਿਰ ਤੁਸੀਂ ਮਾਰੋਗੇ ਚੀਕਾਂ ਵੀ ਅਸੀਂ ਹਮ ਹਿੰਦੂ ਨਹੀਂ ਹੈ, ਹਮਨੇ ਆਦਿ ਧਰਮ ਬਣਾਇਆ ਥਾ, ਹਮ ਬਾਬਾ ਮੰਗੂ ਵਾਲੀਆ ਕੇ ਮੁੱਗੋ ਵਾਲੀਆ ਕੇ ਸ਼ਿਸ਼ਯ ਹੈ। ਤੇ ਅਗਲੇ ਤੁਹਾਡੇ ਮੂਹਰੇ ਡਾਕੂਮੈਂਟਰੀ ਪ੍ਰੂਫਸ ਰੱਖਣ ਲੱਗ ਜਾਣਗੇ ਵੀ ਸਾਡੇ ਤੋਂ ਤਾਂ ਪਦਮ ਸ਼੍ਰੀ ਲੈ ਕੇ ਹਟੇ ਹੋ ਤੁਸੀਂ, ਸਾਡੇ ਤੋਂ 10-10 ਕਿੱਲੇ ਜ਼ਮੀਨ ਲੈ ਕੇ ਹਟੇ ਹੋ ਤੁਸੀਂ, ਤੇ ਉਦੋਂ ਤਾਂ ਤੁਸੀਂ ਬੋਲੇ ਨਹੀਂ ਤੇ ਹੁਣ ਤੁਸੀਂ ਅੱਡ ਬੋਲਣ ਲੱਗ ਗਏ।
ਹੂੰ ਜੀ, ਬਹੁਤ ਵੱਡੇ ਸਵਾਲ ਨੇ, ਤਾਂ ਕੁਛ ਕੁ ਸਵਾਲਾਂ 'ਤੇ ਗੱਲ ਕੀਤੀ ਆ, ਕੁਛ ਕੁ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹਲੇ ਉਹ ਕਰਨ ਵਾਲੀਆਂ ਨੇ। ਤਾਂ ਉਮੀਦ ਕਰਦਾ ਕਿ ਅਗਲੀ ਵੀਡੀਓ ਦੇ ਵਿੱਚ ਵੀ ਅਸੀਂ ਉਹ ਗੱਲਾਂ ਜ਼ਰੂਰ ਤੁਹਾਡੇ ਅੱਗੇ ਲੈ ਕੇ ਆਵਾਂਗੇ। ਜੇ ਤੁਹਾਡੇ ਮਨਾਂ ਦੇ ਵਿੱਚ ਵੀ ਕੁਛ ਸਵਾਲ ਨੇ, ਕੁਛ ਜਵਾਬ ਨੇ, ਤੁਸੀਂ ਵੀ ਜ਼ਰੂਰ ਦੱਸੋ। ਜੁੜੇ ਰਹੋ ਦੁਨੀਆ ਦੇ ਨਾਲ।